ਮੇਲ ਤਾਂ ਪਤਾ ਨਹੀਂ ਕਿਵੇਂ ਹੋਇਆ, ਸਤਿਗੁਰ ਆਪੇ ਮਿਲਾ ਲੈਂਦੇ ਨੇ।
ਜੀ
ਜੀ।
ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਦਾ, ਇਹ ਕਈ ਕਈ ਜਨਮਾਂ ਦਾ ਮੇਲ ਹੁੰਦੇ ਨੇ
ਜੀ। ਜੀ
ਜੀ।
ਤੇ ਆਮ ਨਹੀਂ ਮਿਲਦੇ।
ਬਿਲਕੁਲ ਜੀ।
ਜੀ।
ਜਿਵੇਂ ਆਪਾਂ ਭਗਤ ਧੰਨਾ ਜੀ ਨੂੰ ਕਹਿ ਦਿੰਦੇ ਹਾਂ ਵੀ ਪੱਥਰ 'ਚੋਂ ਪੈਦਾ ਕਰ ਲਿਆ, ਤਰਲੋਚਨ ਹੈ, ਉਹ ਪਤਾ ਨਹੀਂ ਕਿੰਨੇ ਕੁ ਜਨਮ ਧੰਨਾ ਜੀ ਨੇ ਤਪ ਕੀਤੇ ਹੋਏ ਨੇ, ਪਾਠ ਕੀਤੇ ਹੋਏ ਨੇ, ਉਹ ਜਨਮਾਂ ਦਾ ਹੀ ਮੇਲ ਹੁੰਦਾ ਹੈ।
ਜੀ ਜੀ। ਜੀ।
ਐਵੇਂ ਨਹੀਂ ਹੈ ਕਿ ਐਵੇਂ ਮੇਲ ਹੋ ਜਾਂਦਾ।
ਜੀ। ਅੱਛਾ, ਬਾਬਾ ਜੀ ਦੇ ਨਾਲ ਬਹੁਤ ਸਾਰੀਆਂ ਗੱਲਾਂ ਵਿੱਕੀ ਬਾਈ ਜੁੜੀਆਂ ਹੋਈਆਂ ਨੇ, ਪਿਛਲੇ ਜਨਮ ਬਾਰੇ ਵੀ ਬਹੁਤ
ਜੀ।
ਹਾਂਜੀ, ਹਾਂ,
ਸਾਰੀਆਂ ਚਰਚਾਵਾਂ ਨੇ। ਮੈਂ ਚਾਹੁੰਦਾ ਬਾਬਾ ਜੀ ਆਪ ਆਪਣੇ ਮੁਖ ਤੋਂ ਇਹ ਸਾਰੀਆਂ ਚੀਜ਼ਾਂ ਸਾਨੂੰ ਸਾਡੇ ਨਾਲ ਸਾਂਝੀਆਂ ਕਰਨ।
ਉਹਨਾਂ ਦੇ ਬਾਰੇ
ਜੀ
ਜੀ।
ਕੁਛ ਦੱਸਣਾ ਜਾਂ ਕਹਿਣਾ
ਜੀ
ਜੀ।
ਇਹ ਹੈ ਜਿਵੇਂ ਸੂਰਜ ਨੂੰ ਦੀਵਾ ਦਿਖਾਉਣਾ।
ਦੀ
<laughs>
ਉਹ ਤਾਂ ਆਪ ਰੱਬ ਸੀਗੇ ਤੇ ਰੱਬ ਵੀ ਹਨ, ਹੁਣ ਵੀ ਨੇ ਉਹ, ਸਤਿਗੁਰਾਂ ਦੇ ਚਰਨਾਂ 'ਚ ਨੇ।
ਜੀ। ਜੀ। ਜੀ।
ਜਿਨ੍ਹਾਂ ਨੂੰ ਅੱਖਾਂ ਹੈਗੀਆਂ ਉਹਨਾਂ ਨੂੰ ਨਜ਼ਰ ਹੋ ਜਾਂਦੇ ਨੇ।
ਜੀ। ਜੀ।
ਜਿਵੇਂ ਗੁਰੂ ਨਾਨਕ ਸਾਹਿਬ ਹੈ, ਸਾਰੇ ਦਸਵੇਂ ਪਾਤਸ਼ਾਹ ਹੈ, ਹੋਰ ਕ੍ਰਿਸ਼ਨ ਮਹਾਰਾਜ ਹੈ, ਰਾਮਚੰਦਰ ਮਹਾਰਾਜ ਹੈ, ਹਜ਼ਰਤ ਮੁਹੰਮਦ ਸਾਹਿਬ ਹੈ, ਜੀਸਸ ਕ੍ਰਾਈਸਟ ਹੈ, ਸਾਰੇ ਜਿੰਨੇ ਵੀ ਧਾਰਮਿਕ ਸ਼ਖਸੀਅਤਾਂ ਹੋਈਆਂ ਨੇ,
ਜੀ। ਜੀ।
ਜੀ ਜੀ।
ਜੀ।
ਜਿਨ੍ਹਾਂ ਨੂੰ ਅੱਖਾਂ ਹੈਗੀਆਂ ਉਹਨਾਂ ਨੂੰ ਨਜ਼ਰ ਆਉਂਦੇ ਨੇ, ਜਿਹਨੂੰ ਨਹੀਂ ਆਉਂਦੇ ਨਹੀਂ ਆਉਂਦੇ।
ਜੀ। ਜੀ।
ਤੇ ਇਹ ਤਾਂ ਹੀ ਹੈ।
ਜੀ।
ਬਾਬਾ ਜੀ ਦਾ ਜਨਮ ਜਿਹੜਾ ਪਿਛਲਾ ਆਪਾਂ ਦੇਖੀ ਦਾ ਕਿੱਥੇ ਬਾਬਾ ਜੀ ਦਾ ਜਨਮ ਹੋਇਆ ਸੀਗਾ ਜੀ?
ਹਾਂ, ਜਿਹੜਾ ਬਾਬਾ ਜੀ ਦਾ ਜਨਮ ਸੀ ਪਿਛਲੇ ਜਨਮ, ਉਹਨਾਂ ਦਾ ਨਾਮ ਭਾਈ ਸੰਤੋਖ ਸਿੰਘ ਸੀਗਾ
ਜੀ।
ਤੇ ਉਹਨਾਂ ਦੇ ਪਿੰਡ ਮਾਨਪੁਰ ਸੀਗਾ।
ਜੀ।
ਤੇ ਵੈਸੇ ਤਾਂ ਬੁੱਕ 'ਚ ਤਕਰੀਬਨ ਲਿਖਿਆ ਵੀ ਕਿੱਥੇ ਉਹਨਾਂ ਦਾ ਵਿਆਹ ਹੋਇਆ ਸੀ, ਉਹਨਾਂ ਦੇ ਬੱਚੇ ਸੀਗੇ ਤੇ ਕਿਵੇਂ ਸੀ।
ਜੀ।
ਫਿਰ ਉਹ ਫੌਜ ਵਿੱਚ ਸੀਗੇ, ਫੌਜ ਵਿੱਚ ਕੀਰਤਨ ਕਰਦੇ ਹੁੰਦੇ, ਗ੍ਰੰਥੀ ਸਿੰਘ ਸੀਗੇ।
ਜੀ।
ਤੇ ਉਹਦਾ ਮਾਨਪੁਰ ਮੇਰਾ ਖਿਆਲ ਫਤਿਹਗੜ੍ਹ ਸਾਹਿਬ 'ਚ ਪੈਂਦਾ ਹੈ,
ਮਾਨਪੁਰ ਕਿਹੜੇ ਜ਼ਿਲ੍ਹੇ 'ਚ ਬਾਬਾ ਜੀ?
ਜੀ
ਓਕੇ, ਠੀਕ ਹੈ ਜੀ।
ਖੰਟ ਮਾਨਪੁਰ ਜਿਹਨੂੰ
ਜੀ ਜੀ।
ਖੰਟ ਮਾਨਪੁਰ।
ਕਹਿੰਦੇ ਨੇ, ਉਹ ਹੈ ਉੱਥੇ। ਤੇ ਦਾਸ ਨੂੰ ਵੀ ਉੱਥੇ ਪੜ੍ਹਨ ਦਾ ਸੁਭਾਗ ਪ੍ਰਾਪਤ ਹੋਇਆ।
ਹੂੰ। ਜੀ।
ਜੀ।
ਤੇ ਉੱਥੇ ਬੀਬੀ ਤੇਜ ਕੌਰ ਜੀ ਮਾਨਪੁਰ ਵਾਲੇ ਤੇ ਸੰਤ ਬਾਬਾ ਅਜੀਤ ਸਿੰਘ, ਹੁਣ ਆਪਾਂ ਕਹਿੰਦੇ ਭਾਈ ਸੰਤੋਖ ਸਿੰਘ, ਉੱਥੇ ਮਾਨਪੁਰ ਜਦੋਂ ਰਹਿੰਦੇ ਸੀ, ਜਦੋਂ ਫੌਜ ਚੋਂ ਆ ਗਏ,
ਜੀ। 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 ਜੀ।
ਜੀ।
ਸੰਤ ਬਾਬਾ ਬਖਸ਼ੀਸ਼ ਸਿੰਘ ਅਮਰਗੜ੍ਹ ਵਾਲੇ,
ਜੀ। ਜੀ।
ਜੀ।
ਬਾਬਾ ਜੀ ਤੇ ਬੀਬੀ ਜੀ ਉੱਥੋਂ ਤੁਰ ਕੇ ਮਾਨਪੁਰ ਤੋਂ ਅਮਰਗੜ੍ਹ ਜਾਂਦੇ ਹੁੰਦੇ ਸੀ ਉਹਨਾਂ ਦੇ ਦਰਸ਼ਨ ਕਰਨ।
ਜੀ। ਜੀ। ਜੀ।
ਜੀ।
ਇਹ ਪਿਛਲੇ ਜਨਮ ਦੀਆਂ ਗੱਲਾਂ ਹੈ।
ਜੀ।
ਜੀ ਜੀ।
ਤੇ ਉਵੇਂ ਹੀ ਬੀਬੀ ਜੀ ਇਸ ਜਨਮ ਵਿੱਚ ਵੀ ਜਦੋਂ ਸੀਗੇ ਤੇ ਬਾਬਾ ਜੀ ਦਾ ਨਾਂ ਪਹਿਲਾਂ ਬਚਪਨ 'ਚ ਪਿੰਡ 'ਚ ਭਰਤਗੜ੍ਹ ਵਾਲਿਆਂ ਨੇ, ਭਰਤਗੜ੍ਹ ਤਾਂ ਨਹੀਂ ਬਾਬਾ ਜੀ ਦਾ ਜਨਮ, ਬਾਬਾ ਜੀ ਦਾ ਜਨਮ ਹੋਇਆ ਸਰਸਾ ਨੰਗਲ ਨਾਨਕੇ ਘਰ,
ਹੂੰ ਹੂੰ ਜੀ। ਜੀ। ਜੀ।
ਉੱਤੇ ਇਹਨਾਂ ਦਾ ਨਾਂ ਰੱਖਿਆ ਸੀਗਾ ਚੂੜ ਸਿੰਘ।
ਓਕੇ, ਠੀਕ ਹੈ ਜੀ।
ਜੀ।
ਤੇ ਫੇਰ ਬਾਬਾ ਜੀ ਮਾਨਪੁਰ ਜਿੱਥੇ ਵਿਦਿਆਲਾ ਸੀ, ਗੁਰਮਤਿ ਵਿਦਿਆਲਾ ਸੀਗਾ, ਅਤੇ ਉੱਥੇ ਸੰਗਤਾਂ ਨੂੰ ਗੁਰਮਤਿ ਦਾ ਗਿਆਨ ਗ੍ਰੰਥੀ ਸਿੰਘ, ਹੋਰ ਅਮਰੀਕ ਸਿੰਘ ਜ਼ਖਮੀ, ਹੋਰ ਜਸਵੰਤ ਸਿੰਘ ਕੋਮਲ, ਔਰ ਬਹੁਤ ਸਾਰੇ ਰਾਗੀ ਢਾਡੀ ਉੱਥੋਂ ਦੇ ਹੋਏ ਨੇ ਅਤੇ ਉਹ ਸੀਗੇ ਸਾਰੇ, ਅਤੇ ਬਾਬਾ ਜੀ ਨੂੰ ਸਭ ਪਤਾ ਸੀ।
ਜੀ, ਹੂੰ ਹੂੰ ਜੀ।
ਇਵੇਂ ਹੀ ਜਦੋਂ ਬਾਬਾ ਜੀ ਦਾ ਜਨਮ ਭਰਤਗੜ੍ਹ ਹੋਇਆ ਅਤੇ ਉੱਥੇ ਆਪਣੇ ਬਾਬਾ ਮਹਿੰਦਰ ਸਿੰਘ ਧਿਆਨੂ ਮਾਜਰੇ ਵਾਲੇ, ਕਿਉਂਕਿ ਮਾਨਪੁਰ ਹੀ ਜਥਾ ਸੀ, ਅੰਬਾਲਾ ਜ਼ਿਲ੍ਹਾ ਹੁੰਦਾ ਸੀ, ਇਹ ਉੱਥੇ ਅਖੰਡ ਪਾਠ ਕਰਨ ਗਏ ਸੀ,
ਜੀ, ਜੀ। ਅੰਬਾਲਾ ਜ਼ਿਲ੍ਹਾ ਸੀ ਉਸ ਸਮੇਂ, ਠੀਕ ਕਹਿ ਰਹੇ ਹੋ ਹਾਂਜੀ ਬਾਬਾ ਜੀ, ਸਤ ਵਚਨ।
ਅੰਬਾਲਾ ਜ਼ਿਲ੍ਹਾ ਸੀ। ਅਤੇ ਅਖੰਡ ਮਾਨਪੁਰ ਤੋਂ ਉੱਥੇ ਜਥਾ ਗਿਆ ਅਤੇ ਬਾਬਾ ਜੀ ਦੀ ਉਮਰ ਉਦੋਂ ਢਾਈ ਤਿੰਨ ਕੁ ਸਾਲ ਦੀ ਹੋਣੀ, ਤਿੰਨ ਸਾਢੇ ਤਿੰਨ ਸਾਲ ਦੇ ਹੋਣੇ, ਉੱਥੇ ਸੀਗੇ।
ਜੀ। ਜੀ।
ਅਤੇ ਉੱਥੇ ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਨਾਂ ਲੈ ਕੇ ਬੁਲਾਇਆ, ਸਾਰੇ ਗ੍ਰੰਥੀਆਂ ਨੂੰ।
ਜੀ। ਜੀ।
ਜੀ।
ਬਾਬਾ ਪ੍ਰੀਤਮ ਸਿੰਘ ਹੁੰਦੇ ਸੀਗੇ ਉੱਥੇ, ਜੌਲਾਂ ਵਾਲੇ, ਉਹ ਸੀਗੇ ਉੱਥੇ।
ਜੀ। ਤੇ ਬਾਬਾ ਜੀ ਉਹ ਤਾਂ ਬੜੇ ਹੈਰਾਨ ਹੋਏ ਹੋਣੇ ਨੇ।
ਸਾਰੇ ਬਹੁਤ ਹੈਰਾਨ ਹੋਏ ਵੀ ਇਹ ਛੋਟਾ ਬੱਚਾ।
ਹੂੰ ਜੀ।
ਫਿਰ ਉਹਨਾਂ ਨੇ ਦੱਸਿਆ, ਤੁਸੀਂ ਮੈਨੂੰ ਜਾਣਦੇ ਨਹੀਂ,
ਹੂੰ।
ਹੂੰ
ਮੈਂ ਸੰਤੋਖ ਸਿੰਘ ਹਾਂ।
ਜੀ।
ਜੀ।
ਅਤੇ ਉਹ ਕਹਿੰਦੇ ਵੀ ਉਹ ਹੈ, ਅਤੇ ਫਿਰ ਕਹਿੰਦੇ ਮੈਂ ਤਾਂ ਉਰੇ ਨਹੀਂ, ਮੈਂ ਉੱਥੇ ਜਾਣਾ।
ਜੀ।
ਜੀ।
ਅਤੇ ਫਿਰ ਬਾਬਾ ਜੀ ਦੇ ਜੇ ਮਾਤਾ ਪਿਤਾ, ਮਾਤਾ ਸ਼ਾਂਤੀ ਜੀ ਅਤੇ ਬਾਬਾ ਮਨਸਾ ਸਿੰਘ, ਉਹ ਭੇਜਦੇ ਨਹੀਂ ਸੀਗੇ।
ਜੀ।
ਜੀ।
ਫਿਰ ਨਾਲ ਪੰਜਕੋਹੇ ਪਿੰਡ ਦੇ ਨਾਲ ਉੱਥੇ ਬਾਬਾ ਜੀ ਦੀ ਰਿਸ਼ਤੇ 'ਚ ਦਾਦੀ ਲੱਗੇ ਸੀ, ਮਾਤਾ ਗੁਲਾਬ ਕੌਰ।
ਜੀ। ਜੀ। ਜੀ।
ਉਹ ਕਹਿੰਦੀ ਵੀ ਚਲੋ ਮੈਂ ਚੱਲ ਜਾਂਦੀ, ਹੁਣ ਜਿੱਦ ਕਰਦਾ ਲੈ ਚੱਲਦੇ ਹਾਂ, ਵੀ ਉਹਦੇ ਬਾਅਦ ਮੈਂ ਆਪਣੇ ਪੇਕੇ ਲੈ ਜੂੰਗੀ।
ਜੀ। ਜੀ।
ਜੀ।
ਫਿਰ ਉਹ ਮੰਨ ਗਏ, ਫਿਰ ਭੇਜਤਾ।
ਜੀ।
ਅਤੇ ਸਾਰੇ ਰਸਤੇ 'ਚ ਗੱਲਾਂ ਮਾਰਦੇ ਰਹੇ ਵੀ ਪਤਾ ਨਹੀਂ ਕੀ ਹੈ ਕੀ ਨਹੀਂ।
ਜੀ।
ਅਤੇ ਕਈ ਵਾਰੀ ਤੁਹਾਨੂੰ ਮਜੇ ਬਾਬਾ ਜੀ ਉਹਨਾਂ ਨੂੰ ਮੋਢਿਆਂ 'ਤੇ ਵੀ ਬਿਠਾਲ ਕੇ ਲੈ ਕੇ ਆਏ, ਜਿਹੜਾ ਆਪਣਾ ਸਤਲੁਜ ਦਰਿਆ ਇਹਦੇ ਨਾਲ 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 ਉੱਥੇ ਆਏ ਭਰਤਗੜ੍ਹ ਤੋਂ।
ਅੱਛਾ। ਓਕੇ ਜੀ।
ਇਵੇਂ ਜਦੋਂ ਮਾਨਪੁਰ ਆ ਗਏ, ਫਿਰ ਉਹਨਾਂ ਨੇ ਪੁੱਛਿਆ ਬਾਬਾ ਜੀ ਨੂੰ
ਜੀ।
ਜੀ।
ਵੀ ਤੁਸੀਂ ਆਪਣਾ ਘਰ ਪਛਾਣੋਗੇ ਤਾਂ ਸਾਰੇ ਪਿੱਛੇ ਹੋ ਜਾਓ,
ਜੀ।
ਅੱਛਾ ਜੀ।
ਵੀ ਮੈਂ ਜਾਣਾ ਮੂਹਰੇ।
ਜੀ।
ਜੀ।
ਬਾਬਾ ਜੀ ਫਿਰ ਘਰ ਚਲੇ ਗਏ, ਜਿਹੜਾ ਬਾਬੇ ਦੇ ਘਰ, ਉਹ ਘਰ ਹੁਣ ਵੀ ਮੌਜੂਦ ਹੈ।
ਹੂੰ ਜੀ।
ਜੀ।
ਅਤੇ ਉੱਥੇ ਚਲੇ ਗਏ। ਅਤੇ ਉੱਥੇ ਜਾ ਕੇ ਉਹਨਾਂ ਨੇ ਪੁੱਛਿਆ ਵੀ ਜਿਹੜੇ ਤਰਕਸ਼ੀਲ ਹੁੰਦੇ ਨੇ, ਤਰਕ ਕਰਦੇ ਨੇ, ਵੀ ਦੱਸੋ ਇਹ ਕਿਵੇਂ ਕੋਈ ਹੋ ਸਕਦਾ ਹੈ।
ਹੂੰ ਜੀ ਜੀ।
ਜੀ।
ਅਤੇ ਫਿਰ ਬਾਬਾ ਜੀ ਨੇ ਦੱਸਿਆ ਵੀ, ਕਹਿੰਦੇ ਆਪਣੀ ਨਿਸ਼ਾਨੀ ਦੱਸ। ਕਹਿੰਦੇ ਮੇਰੀ ਨਿਸ਼ਾਨੀ ਹੈ ਵੀ ਜੇ ਦਾਣੇ ਜਿਹੇ 'ਚ ਪਾਉਂਦੇ ਨਹੀਂ, ਕੋਠੀਆਂ ਕਹਿੰਦੇ ਸੀ
ਜੀ।
ਅੱਛਾ ਜੀ ਜੀ ਜੀ।
ਕੱਚੀਆਂ, ਕੋਠੀ ਦੇ ਉੱਤੇ ਮੇਰਾ ਹਾਰਮੋਨੀਅਮ ਪਿਆ ਹੈ।
ਹੂੰ।
ਅੱਛਾ।
ਜੀ।
ਅਤੇ ਫਿਰ ਇਹ ਕਹਿੰਦੇ ਵੀ ਸਾਰੇ ਚੱਕੋ ਦੇਖੋ।
ਹੂੰ
ਜੀ।
ਅਤੇ ਫਿਰ ਉਹ ਹੱਥ ਤਾਂ ਨਹੀਂ ਗਿਆ, ਫਿਰ ਥੱਲੇ ਤਰਾ ਲਿਆ,
ਜੀ।
ਜੀ।
ਫਿਰ ਹਾਰਮੋਨੀਅਮ ਰੱਖ ਕੇ ਹਾਰਮੋਨੀਅਮ ਵਜਾਉਣ ਲੱਗੇ।
ਅੱਛਾ।
ਅਤੇ ਫਿਰ ਸਭ ਨੂੰ ਪਤਾ ਲੱਗ ਗਿਆ ਵੀ ਇਹ ਉਹੀ
ਫਿਰ ਸਾਜ਼ ਸਾਜ਼ ਸੁਰ ਉੱਦਾਂ ਦੇ ਹੀ ਉਹਨਾਂ ਨੂੰ ਫਿਰ ਹਨਾ।
ਸਭ ਕੁਛ ਸਭ ਕੁਛ
ਇਹ ਸਾਰਾ ਪਰਿਵਾਰ ਬਾਅਦ ਚ ਵੀ ਆਉਂਦਾ ਰਿਹਾ ਜੀ ਇੱਥੇ ਫਿਰ, ਪੁਰਾਣੇ ਜਨਮ ਵਾਲਾ ਪਰਿਵਾਰ ਸਾਰਾ?
ਉਹ ਬਹੁਤ ਘੱਟ।
ਅੱਛਾ।
ਜੀ।
ਇਹ ਜਨਮ ਵਾਲਾ ਸਾਰਾ ਹੀ ਪਰਿਵਾਰ ਆਉਂਦਾ ਰਿਹਾ, ਇਹਨਾਂ ਦੇ
ਹੂੰ।
ਠੀਕ ਹੈ ਜੀ।
ਵੱਡੇ ਭਾਈ ਜੀਵਨ ਸਿੰਘ ਨੂੰ ਛੱਡ ਕੇ ਬਾਕੀ ਸਾਰਾ ਹੀ ਪਰਿਵਾਰ ਆਉਂਦਾ ਰਿਹਾ।
ਠੀਕ।
ਇਸ ਜਨਮ ਦੇ ਵਿੱਚ ਬਾਬਾ ਜੀ ਦੀ ਪ੍ਰਵਿਰਤੀ ਸ਼ੁਰੂ ਤੋਂ ਬਾਲ ਸੰਤਾਂ ਵਾਲੀ ਸੀਗੀ, ਹਨਾ ਬਾਬਾ ਜੀ?
ਉਸ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਬਾਬਾ ਜੀ ਸੰਤ ਬਾਬਾ ਬਖਸ਼ੀਸ਼ ਸਿੰਘ ਦੇ ਕੋਲ ਗਏ, ਜਿਹੜੀ ਬੀਬੀ ਜੀ ਮਾਨਪੁਰ ਵਾਲੇ ਸੀਗੇ ਉਹ ਵਿਧਵਾ ਹੋ ਗਏ ਸੀਗੇ, ਤੇ ਨਥਲਪੁਰ ਵਾਲੇ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਵੀ ਭਾਈ ਕਿਤੇ ਨਹੀਂ ਜਾਣਾ, ਵੀ ਤੁਸੀਂ ਘਰ ਬੈਠੋ।
ਹੂੰ। ਜੀ ਜੀ। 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 ਜੀ।
ਫੇਰ ਸੰਤ ਬਾਬਾ ਬਖਸ਼ੀਸ਼ ਸਿੰਘ ਉਹਨਾਂ ਦੇ ਨਾਲ ਇਹਨਾਂ ਦਾ ਮੇਲ ਹੋਇਆ ਤੇ ਉਹਨਾਂ ਨੇ ਉਹਨਾਂ ਦੀਆਂ ਚਿੱਠੀਆਂ ਵੀ ਪਈਆਂ ਨੇ, ਤੇ ਉਹ ਜਿਹੜੀਆਂ ਸੰਤ ਬਾਬਾ ਬਖਸ਼ੀਸ਼ ਸਿੰਘ ਬੀਬੀ ਜੀ ਨੂੰ ਮਾਨਪੁਰ ਵਾਲਿਆਂ ਨੂੰ ਲਿਖਦੇ ਸੀਗੇ, ਤੇ ਉਹਨਾਂ 'ਚ ਬਾਬਾ ਜੀ ਬਾਰੇ ਲਿਖਿਆ, ਗੁਰੂ ਨਾਨਕ ਸਾਹਿਬ ਦੇ ਸਪੂਤ ਭਾਈ ਸੰਤੋਖ ਸਿੰਘ ਜੀ, ਤੁਸੀਂ ਜਿਹੜਾ ਆਪਣਾ ਗ੍ਰੰਥ ਹੈ
ਅੱਛਾ। ਜੀ। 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 ਕਿਆ ਬਾਤ ਹੈ। ਜੀ।
ਸੂਰਜ ਪ੍ਰਕਾਸ਼ ਗ੍ਰੰਥ, ਉਹ ਲੈ ਕੇ ਆਓ, ਵੀ ਪਰ ਇਹ ਨਾ ਸੋਚਿਓ ਵੀ ਇੱਥੇ ਨਹੀਂ, ਤੁਹਾਡੀ ਇਹ ਸੇਵਾ ਲਈ ਜਾਂਦੀ ਹੈ।
ਹੂੰ। ਜੀ। ਅੱਛਾ ਜੀ।
ਫਿਰ ਬਾਬਾ ਜੀ ਉਹ ਲੈ ਕੇ ਗਏ ਉੱਥੇ ਤੇ ਬੀਬੀ ਜੀ ਮਾਨਪੁਰ।
ਜੀ।
ਫਿਰ ਉੱਥੇ ਜਾ ਕੇ ਬਾਬਾ ਸੰਤੋਖ ਸਿੰਘ ਉਹਨਾਂ ਨੂੰ ਕਿਹਾ, ਸੰਤੋਖ ਸਿੰਘ ਉਹਨਾਂ ਨੇ ਬਾਬਾ ਬਖਸ਼ੀਸ਼ ਸਿੰਘ ਨੂੰ ਕਿਹਾ ਬਈ ਸਾਡੇ ਤੇ ਵੀ ਬਖਸ਼ਿਸ਼ ਕਰ ਦਿਓ।
ਜੀ।
ਉਹਨਾਂ ਨੇ ਇੱਦਾਂ ਹੱਥ ਕਰਕੇ ਦੱਸਿਆ ਵੀ ਅਗਲੇ ਜਨਮ 'ਚ।
ਜੀ। ਅੱਛਾ।
ਉੱਥੇ ਕੋਈ ਮਸਤਾਨਾ ਸਿੰਘ ਸੀਗਾ ਬੰਦਾ, ਤੇ ਉਹਦਾ ਨਾਮ ਮੈਨੂੰ ਚੇਤੇ ਨਹੀਂ, ਤੇ ਉਹ ਸੀ, ਉਹਨੂੰ ਕਿਹਾ ਬਾਬਾ ਜੀ ਨੂੰ, ਬਾਬਾ ਬਖਸ਼ੀਸ਼ ਨੇ ਕਿਹਾ ਇਹਨਾਂ ਨੂੰ ਪੁੱਛ ਲਓ।
ਜੀ ਜੀ। ਜੀ।
ਉਹਨਾਂ ਨੇ ਹੱਥ ਕੀਤਾ ਸੀ ਵੀ ਅਗਲੇ ਜਨਮ 'ਚ, ਵੀ ਉਹ ਚਿੱਠੀਆਂ 'ਚ ਵੀ ਲਿਖਿਆ ਵਾ ਵੀ ਮਾਇਆ ਤੇ ਹੋਰ ਸੰਗਤਾਂ ਤੁਹਾਡਾ ਬਹੁਤ ਬਚਪਨ ਤੋਂ ਹੀ ਸਤਿਕਾਰ ਕਰਨਗੀਆਂ।
ਹੂੰ। ਹੂੰ। ਹੂੰ।
ਤੇ ਬਾਬਾ ਜੀ ਨੇ ਫਿਰ ਉਦੋਂ ਹੀ ਸੀਗੇ।